ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਜਿਨ੍ਹਾਂ ਨੇ ਦਿਲ ਲਾ ਕੇ ਕੰਮ ਕਰਨਾ, ਉਹਨਾਂ ਨੇ ਤਾਂ ਖੇਤ 'ਚ ਵੀ ਕੰਮ ਉਵੇਂ ਹੀ ਕਰਨਾ। ਤੇ ਰਾਹਾਂ ਪਈਆਂ ਤੇ ਇੱਕ ਤਾਂ ਆਹਾ ਪਹੀ ਆ, ਦੇਖੋ ਕਿੰਨਾ ਗੰਦ ਭਰਿਆ ਪਿਆ। ਤੇ ਇੱਕ ਤੁਹਾਨੂੰ ਗਾਹਾਂ ਜਾ ਕੇ ਵੀ ਪਹੀ ਦਿਖਾ ਦੇਣਾ। ਦੇਖੋ ਕਰਾਹ ਲਾਇਆ ਪਿਆ, ਕੰਪਿਊਟਰ ਦਿਖਾਉਣਾ ਤੁਹਾਨੂੰ ਗਾਹਾਂ ਜਾ ਕੇ। ਇੱਕ ਕਿਸਾਨ ਭਰਾਵੋ ਆਹਾ ਪਹੀ ਆ, ਹੈਂ, ਇਹ ਹੁੰਦੀ ਆ ਕਿਸਾਨੀ। ਦੇਖਣਾ ਥਾਲੀ ਦੇ ਥੱਲੇ ਵਾਂਗੂ ਬਣਾਈ ਪਈ ਆ, ਠੀਕ ਆ। ਇਹ ਕਿਸਾਨ ਭਰਾ ਨੇ ਆਪਦੇ ਆਪਦੇ ਮੱਥੇ ਤੇ ਦੇਖੋ ਵਾਹ ਕੇ ਕਰਾਹ ਲਵਾਤਾ, ਹਨਾ। ਇਹ ਹੁੰਦੀ ਆ ਕਿਸਾਨੀ। ਵਿੱਚ ਲੋਕ ਬੁਰਾ ਹਾਲ, ਟੋਏ ਟੱਬੇ ਦੇਖੋ ਆ ਭੈਣ ਨਾਲ ਸੜਕ ਤੋਂ ਵੀ ਜ਼ਿਆਦੇ। ਮੇਰੀ ਵੀਡੀਓ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਕਰਨਾ, ਹਨਾ। ਤੇ ਵਿੱਚ ਸੜਕ ਤੋਂ ਵੀ ਜ਼ਿਆਦਾ ਚੰਗੀ ਬਣ ਗਈ ਯਾਰ ਉਹ ਗਾਹਾਂ ਸੜਕ ਆ। ਦੇਖੋ ਆ ਕਰਾਹ ਹੀ ਲਾਤਾ ਜੱਟ ਨੇ। ਅੱਜ ਤੱਕ ਮੈਂ ਕਿਸੇ ਪਹੀ ਤੇ ਕੰਪਿਊਟਰ ਕਰਾਹ ਨਹੀਂ ਲੱਗਿਆ ਦੇਖਿਆ। ਦੀਂਹਦੀਆਂ ਨੇ ਇੱਕੋ ਸਾਰ, ਹਨਾ। ਤੇ ਮੇਰੀਆਂ ਵੀਡੀਓਆਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਣਾ ਤੇ ਇੱਕ ਬਾਈ ਬਣ ਕੇ ਲਾਇਕ ਜ਼ਰੂਰ ਕਰ ਦਿਆ ਕਰੋ, ਠੀਕ ਆ। ਤੇ ਕਿਸਾਨ ਭਰਾ ਦੀ ਆਪਾਂ ਬਹੁਤ ਚੰਗੀ ਉਹ ਕਰਦੇ ਆ ਨਾ। ਆਹ ਦੇਖੋ ਪੂਰੀ ਜਿੱਥੋਂ ਆਪਦਾ ਆਪਦਾ ਮੱਥਾ ਕਿਸਾਨ ਭਰਾ ਦਾ ਤੇ ਸਾਰੇ ਉਹਨੇ ਕਰਾਹ ਲਵਾਤਾ ਜੀ। ਤੇ ਬਹੁਤ ਮੈਨੂੰ ਚੰਗੀ ਲੱਗੀ ਇਹ ਗੱਲ, ਹਨਾ। ਜੇ ਇਹਨਾਂ ਕਿਸਾਨਾਂ ਨੂੰ ਦੇਖ ਦੇਖ ਕੇ ਗਾਹਾਂ ਹੋਰ ਕਿਸਾਨ ਵੀ ਨਹੀਂ, ਅਗਲਾ ਆ ਕਿਸੇ ਦੇ ਮੱਥੇ ਦਾ ਕੀ ਕਰਨਾ, ਆਪਦੇ ਮੱਥੇ ਤੋਂ ਵੀ ਨਹੀਂ ਲੋਟ ਕਰਦਾ। ਟੋਏ ਟੱਬੇ ਹੁਣ ਇੰਨਾ ਮੀਂਹ ਦਾ ਮੌਸਮ, ਇੰਨਾ ਬੁਰਾ ਹਾਲ ਸੀ, ਹਨਾ। ਤੇ ਬੁਰਾ ਹਾਲ ਵੀ ਆਪਣੇ ਘਾਰੇ ਘੂਰੇ ਪੈ ਜਾਂਦੇ ਆ। ਤੇ ਬਹੁਤ ਚੰਗੀ ਲੱਗੀ ਤੇ ਮੈਨੂੰ ਵੀਡੀਓ ਸ਼ੇਅਰ ਕਰ ਦੇਣਾ ਨਾ ਗਾਹਾਂ ਜਾ ਕੇ। ਧੰਨਵਾਦ ਜੀ।